ਲਓ ਵੀ ਮਿੱਤਰੋ, ਅੱਜ ਦਾ ਜਿਹੜਾ ਖੇਡ ਮੇਲਾ ਪਿੰਡ ਕੋਟਲਾ ਅਜਨੇਰ ਦੀ ਧਰਤੀ ਦੇ ਉੱਤੇ ਚੱਲੀ ਜਾਂਦਾ, ਬਾਈ GINDI KOTLA ਤੇ ਨਾਲ ਸਾਡਾ ਯਾਰ ਬਾਈ ਮਨਜੀਤ ਕੋਟਲੇ ਵਾਲਾ, ਇਹਨਾਂ ਭਰਾਵਾਂ ਦੇ ਵੱਲੋਂ ਅੱਜ ਇਨਾਮਾਂ ਵਾਲੇ ਦਾ ਧਮਾਕੇ ਪਾਏ ਹੋਏ ਆ ਮੇਰੇ ਮਿੱਤਰੋ। ਆ ਪਏ ਆ ਕੱਪ ਤੇ ਇੱਧਰ ਐਲਸੀਡੀਆਂ ਦੇ ਉੱਤੇ ਗੱਲਾਂ ਚੱਲਣਗੀਆਂ ਮੇਰੇ ਮਿੱਤਰੋ ਕਿ ਪਹਿਲਾ ਇਨਾਮ ਐਲਸੀਡੀ, ਇਹ ਦੇਖਣਾ ਇਹ ਆ ਵੀ ਕਿਹਦੀ ਦੀਵਾਰ ਦੇ ਉੱਤੇ ਜਾਂਦੀ ਆ, ਤੇ ਨਾਲ ਦੂਜਾ ਪ੍ਰਾਈਜ਼ ਏਸੀ ਕੂਲਰ ਆ ਮੇਰੇ ਮਿੱਤਰੋ, ਤੇ ਆ ਤੀਜਾ ਫਰਾਟਾ ਪੱਖਾ ਵਾ, ਔਰ ਨਾਲ ਕਹਿੰਦੇ ਭਰਾਵਾਂ ਦੇ ਵੱਲੋਂ ਛੱਤ ਵਾਲੇ ਪੱਖੇ ਦਿੱਤੇ ਜਾਣੇ ਆ ਦੋ। ਤੇ ਲਓ ਵੀ ਮਿੱਤਰੋ ਚੌਥਾ ਤੇ ਆ ਪਿਆ ਪੰਜਵਾਂ ਇਨਾਮ, ਤੇ ਕਬੂਤਰ ਉੱਡੇ ਨੇ ਅੱਸੀ, ਤੇ ਆਹ ਗੋਲਡਨ ਰੰਗ ਦੇ ਕੱਪ ਨੇ, ਗਿਆਰਾਂ ਤੱਕ ਕੱਪ ਦਿੱਤੇ ਜਾਣੇ ਆ ਭਰਾਵਾਂ ਦੇ ਵੱਲੋਂ, ਤੇ ਨਾਲ ਜਿੱਥੇ ਵੈਸਟ ਕਬੂਤਰਾਂ ਦੇ ਵੱਡੇ ਮਾਨ ਸਨਮਾਨ ਕੀਤੇ ਜਾਣੇ ਆ। ਇਹ ਜਿੰਨੇ ਵੀ ਭਰਾ ਸਾਡੇ ਹੋਣਗੇ ਕਬੂਤਰ ਮੋੜਨਗੇ ਜਿਹੜੇ, ਜਾਂ ਫਿਰ ਆਪ ਦੇ ਕਬੂਤਰ ਆਪ ਕਟਾਉਣਗੇ, ਉਹਨਾਂ ਦੇ ਸਨਮਾਨ ਭਰਾਵਾਂ ਦੇ ਵੱਲੋਂ ਮੈਡਲਾਂ ਨਾਲ ਕੀਤੇ ਜਾਣੇ ਆ।